ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 18ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਕੂਲ ਪਹੁੰਚ ਕੇ ਹਰਲੀਨ ਨੇ ਪਹਿਲਾਂ ਸ਼ਨੀ ਮਨੀ ਨੂੰ ਉਹਨਾਂ ਦੀ ਕਲਾਸ 'ਚ ਛੱਡਣ ਆਈ ਤੇ ਕਹਿਣ ਲੱਗੀ, ਦੇਖੋ ਸ਼ਨੀ ਮਨੀ, ਅੱਜ ਤੁਹਾਡਾ ਪਹਿਲਾ ਦਿਨ ਆ, ਕੋਈ ਸ਼ਰਾਰਤ ਨਹੀਂ ਕਰਨੀ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਮਨ ਲਗਾ ਕੇ ਪੜ੍ਹਨਾ ਹੈ। ਮੈਂ ਲੰਚ ਟਾਈਮ ਆਉਂਗੀ ਤੁਹਾਡੇ ਕੋਲ, ਠੀਕ ਆ? ਹੁਣ ਤੁਸੀਂ ਬੈਠੋ। ਇੰਨਾ ਕਹਿ ਕੇ ਹਰਲੀਨ ਉਹਨਾਂ ਨੂੰ ਚਾਕਲੇਟ ਦੇ ਕੇ ਆਪਣੀ ਕਲਾਸ 'ਚ ਚਲੀ ਗਈ। ਦਿਨ ਸ਼ੁਰੂ ਹੋ ਗਿਆ। ਹਰਲੀਨ ਆਪਣੀ ਕਲਾਸ 'ਚ ਬਿਜ਼ੀ ਸੀ ਤੇ ਸ਼ਨੀ ਮਨੀ ਆਪਣੀ ਪੜ੍ਹਾਈ 'ਚ ਦੇਖਦੇ ਦੇਖਦੇ ਦੁਪਹਿਰ ਹੋ ਗਈ। ਲੰਚ ਟਾਈਮ ਹੋਣ ਤੋਂ ਪਹਿਲਾਂ ਵਾਲਾ ਪੀਰੀਅਡ ਖਾਲੀ ਹੋਣ ਕਰਕੇ ਹਰਲੀਨ ਦੀ ਡਿਊਟੀ ਸ਼ਨੀ ਮਨੀ ਦੀ ਕਲਾਸ 'ਚ ਲਗਾਈ ਗਈ। ਜਦ ਉਹ ਕਲਾਸ 'ਚ ਆਈ ਤਾਂ ਬੱਚੇ ਕਰਨ ਲੱਗੇ, ਉਹ ਹਰਲੀਨ ਮੈਡਮ ਆ ਗਏ, ਸਿੱਧੇ ਹੋ ਜਾਓ, ਨਹੀਂ ਸਜ਼ਾ ਮਿਲੂ। ਹਰਲੀਨ ਨੂੰ ਦੇਖ ਕੇ ਸ਼ਨੀ ਮਨੀ ਦੇ ਚਿਹਰੇ ਤੇ ਰੌਣਕ ਆ ਗਈ ਤੇ ਉਹ ਉਹਨਾਂ ਕੋਲ ਗਈ ਤੇ ਕਹਿਣ ਲੱਗੀ, ਹਾਂਜੀ ਫਿਰ ਕਿਵੇਂ ਚੱਲ ਰਹੀ ਆ ਪੜ੍ਹਾਈ? ਸ਼ਨੀ, ਹਾਂਜੀ ਚਾਚੀ ਜੀ, ਬਹੁਤ ਵਧੀਆ। ਹਰਲੀਨ, ਬੇਟਾ ਮੈਂ ਇੱਥੇ ਤੁਹਾਡੀ ਮੈਡਮ ਆ, ਠੀਕ ਹੈ? ਕਲਾਸ 'ਚ ਮੈਨੂੰ ਹਮੇਸ਼ਾ ਟੀਚਰ ਕਹਿਣਾ ਹੈ। ਚਲੋ ਹੁਣ ਆਪਣੀ ਸੀਟ ਤੇ ਬੈਠ ਜਾਓ। ਤੇ ਫਿਰ ਉਹ ਸਭ ਨੂੰ ਪੜ੍ਹਾਉਣ ਲੱਗੀ। ਲੰਚ ਟਾਈਮ ਦੀ ਘੰਟੀ ਵੱਜਦੇ ਹੀ ਬੱਚੇ ਟਿਫਨ ਲੈ ਕੇ ਇੱਕ ਇੱਕ ਕਰਕੇ ਬਾਹਰ ਨੂੰ ਚੱਲ ਪਏ ਤੇ ਸ਼ਨੀ ਮਨੀ ਆਪਣੀ ਸੀਟ ਤੇ ਬੈਠੀ ਰਹੀ। ਹਰਲੀਨ ਕੋਲ ਆਈ ਤੇ ਕਹਿਣ ਲੱਗੀ, ਕਿਉਂ ਬਈ ਤੁਸੀਂ ਇੱਥੇ ਹੀ ਬੈਠੇ ਹੋਗੇ, ਬਾਹਰ ਲੰਚ ਨਹੀਂ ਕਰਨਾ? ਮਨੀ, ਸਾਡਾ ਤਾਂ ਕੋਈ ਦੋਸਤ ਹੀ ਨਹੀਂ ਬਣਾਇਆ ਹਾਲੇ ਤੱਕ, ਅਸੀਂ ਕਿਸ ਨਾਲ ਜਾਂਦੇ ਬਾਹਰ? ਹਰਲੀਨ, ਲੈ ਤੁਸੀਂ ਦੋਵੇਂ ਭਰਾ ਹੋ ਤਾਂ ਸਹੀ, ਤੁਸੀਂ ਕਿਹੜੇ ਦੋਸਤਾਂ ਨਾਲੋਂ ਘੱਟ ਹੋ, ਸਾਰਾ ਦਿਨ ਤਾਂ ਇਕੱਠੇ ਰਹਿੰਦੇ ਹੋ। ਚਲੋ ਚੱਕੋ ਟਿਫਨ ਤੇ ਆ ਜਾਓ ਬਾਹਰ, ਹੌਲੀ ਹੌਲੀ ਦੋਸਤ ਵੀ ਬਣ ਜਾਣੇ ਆ ਤੁਹਾਡੇ, ਦੇਖਣਾ ਕਿੰਨੇ ਸਾਰੇ। ਹਰਲੀਨ ਉਹਨਾਂ ਨੂੰ ਪਾਰਕ 'ਚ ਲੈ ਗਈ ਤੇ ਦੋਨਾਂ ਨੂੰ ਆਪਣੇ ਹੱਥੀਂ ਲੰਚ ਖਵਾਇਆ ਤੇ ਲੰਚ ਖਵਾ ਕੇ ਕਹਿਣ ਲੱਗੀ, ਤੁਸੀਂ ਹੁਣ ਖੇਡੋ ਆਪਸ 'ਚ ਇੱਥੇ ਹੀ ਤੇ ਘੰਟੀ ਵੱਜਦੇ ਹੀ ਕਲਾਸ 'ਚ ਚਲੇ ਜਾਣਾ, ਠੀਕ ਆ? ਹੁਣ ਮੈਂ ਵੀ ਲੰਚ ਕਰ ਲਵਾਂ ਜਾ ਕੇ। ਫਿਰ ਹਰਲੀਨ ਨੇ ਜਾ ਕੇ ਲੰਚ ਕੀਤਾ ਤੇ ਘੰਟੀ ਵੱਜੀ, ਫਿਰ ਕਲਾਸਾਂ ਸ਼ੁਰੂ ਹੋ ਗਈਆਂ ਤੇ ਆਖਿਰ ਉਹ ਵੇਲਾ ਵੀ ਆ ਗਿਆ ਜਿਸ ਦੀ ਸਾਰੇ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਉਡੀਕ ਰਹਿੰਦੀ ਏ, ਛੁੱਟੀ ਦਾ ਵੇਲਾ। ਘੰਟੀ ਵੱਜੀ ਤਾਂ ਸਾਰੇ ਬੱਚੇ ਸ਼ੋਰ ਪਾਉਂਦੇ ਹੋਏ ਬਾਹਰ ਨੂੰ ਭੱਜ ਪਏ ਤੇ ਕਲਾਸ 'ਚ ਬਸ ਸ਼ਨੀ ਮਨੀ ਰਹਿ ਗਏ। ਕੁਝ ਦੇਰ ਬਾਅਦ ਹਰਲੀਨ ਆਈ ਉਹਨਾਂ ਦੀ ਕਲਾਸ 'ਚ ਤੇ ਉਹਨਾਂ ਨੂੰ ਨਾਲ ਲੈ ਕੇ ਸਕੂਲ ਦੀ ਪਾਰਕਿੰਗ 'ਚ ਆ ਗਈ। ਹਰਲੀਨ, ਹਾਂ ਬਈ ਫਿਰ ਕਿੱਦਾਂ ਰਿਹਾ ਪਹਿਲਾ ਦਿਨ ਸਕੂਲ 'ਚ, ਦਿਲ ਲੱਗਿਆ ਕਿ ਨਹੀਂ? ਸ਼ਨੀ, ਮੈਡਮ ਜੀ ਬਹੁਤ ਵਧੀਆ ਸੀ ਅੱਜ ਦਾ ਦਿਨ, ਸਾਡਾ ਤਾਂ ਇੱਕ ਦੋਸਤ ਵੀ ਬਣ ਗਿਆ ਆ। ਹਰਲੀਨ ਹੱਸਦੀ ਹੋਈ, ਪੁੱਤ ਮੈਂ ਤੁਹਾਡੀ ਮੈਡਮ ਸਕੂਲ 'ਚ ਹਾਂ, ਕਲਾਸਰੂਮ ਵਿੱਚ ਹਾਂ, ਹੁਣ ਤਾਂ ਸਕੂਲੋਂ ਛੁੱਟੀ ਹੋ ਗਈ ਤੇ ਆਪਾਂ ਸਕੂਲ ਤੋਂ ਬਾਹਰ ਵੀ ਆ ਗਏ ਆ ਨਾ, ਹੁਣ ਮੈਂ ਤੁਹਾਡੀ ਚਾਚੀ ਹਾਂ, ਠੀਕ ਆ, ਸਮਝ ਗਏ? ਦੋਨਾਂ ਨੇ ਹਾਂ 'ਚ ਸਿਰ ਹਿਲਾਇਆ। ਹਰਲੀਨ, ਚਲੋ ਫਿਰ ਬੈਠੋ, ਹੁਣ ਘਰ ਨੂੰ ਚੱਲੀਏ। ਸ਼ਨੀ ਪਿੱਛੇ ਬੈਠ ਗਿਆ ਤੇ ਮਨੀ ਮੂਹਰੇ ਖੜ੍ਹ ਗਿਆ। ਉਹ ਫਿਰ ਘਰ ਨੂੰ ਚੱਲ ਪਏ। ਹਰਲੀਨ: ਕੀ ਨਾਮ ਆ ਫਿਰ ਤੁਹਾਡੇ ਨਵੇਂ ਦੋਸਤ ਦਾ? ਮਨੀ: ਉਹਦਾ ਨਾਮ ਆ ਗੁਰਵੀਰ। ਹਰਲੀਨ: ਵਾਹ ਬਈ ਵਾਹ, ਬੜਾ ਵਧੀਆ ਦੋਸਤ ਚੁਣਿਆ ਆ ਤੁਸੀਂ ਤਾਂ। ਤੁਹਾਨੂੰ ਪਤਾ ਹੈ ਉਹ ਕਿੰਨਾ ਲਾਇਕ ਤੇ ਪਿਆਰਾ ਸਟੂਡੈਂਟ ਆ, ਹਰ ਸਾਲ ਫਸਟ ਆਉਂਦਾ ਆ ਉਹ। ਤੁਸੀਂ ਵੀ ਉਹਦੇ ਵਰਗਾ ਬਣਨਾ ਆ, ਠੀਕ ਆ ਨਾ? ਦੋਨਾਂ ਨੇ ਹਾਂਜੀ 'ਚ ਜਵਾਬ ਦਿੱਤਾ ਤੇ ਗੱਲਾਂ ਕਰਦੇ ਕਰਦੇ ਉਹ ਘਰ ਆ ਗਏ। ਜਦ ਉਹ ਘਰ ਦੇ ਅੰਦਰ ਆਏ ਤਾਂ ਹਰਨਾਮ ਕੋਲ ਪਿੰਡ ਦਾ ਸਰਪੰਚ ਆਇਆ ਬੈਠਾ ਸੀ। ਸ਼ਨੀ ਮਨੀ ਉੱਤਰ ਕੇ ਅੰਦਰ ਨੂੰ ਭੱਜ ਗਏ ਤੇ ਹਰਲੀਨ ਉਹਨਾਂ ਕੋਲ ਆਈ ਤੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅੰਦਰ ਚਲੇ ਗਈ। ਸਰਪੰਚ ਦੇ ਜਾਣ ਦੇ ਕੁਝ ਦੇਰ ਬਾਅਦ ਹਰਨਾਮ ਕਮਰੇ ਦੇ ਬਾਹਰ ਆਇਆ ਤੇ ਕਹਿਣ ਲੱਗਾ, ਹਰਲੀਨ ਧੀਏ, ਅੰਦਰ ਹੀ ਆ ਤਾਂ ਬਾਹਰ ਆਈਂ ਇੱਕ ਮਿੰਟ। ਹਰਲੀਨ: ਹਾਂਜੀ ਵੀਰ ਜੀ, ਆਈ। ਹਰਲੀਨ ਬਾਹਰ ਆਈ ਤੇ ਕਹਿਣ ਲੱਗੀ, ਹਾਂਜੀ ਵੀਰ ਜੀ, ਕੋਈ ਕੰਮ ਸੀ? ਹਰਨਾਮ: ਧੀਏ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਹਰਲੀਨ: ਹਾਂਜੀ ਦੱਸੋ ਵੀਰ ਜੀ। ਹਰਨਾਮ: ਧੀਏ, ਉਹ ਸਰਪੰਚ ਆਇਆ ਸੀ ਮੇਰੇ ਕੋਲ ਇੱਕ ਬੇਨਤੀ ਲੈ ਕੇ। ਹਰਲੀਨ: ਉਹ ਕੀ ਵੀਰ ਜੀ? ਹਰਨਾਮ: ਉਹ ਕੁਝ ਦਿਨ ਪਹਿਲਾਂ ਸਰਪੰਚ ਆਪਣੇ ਪੋਤੇ ਦੇ ਸਕੂਲ, ਜਿੱਥੇ ਆਪਣੇ ਪਹਿਲਾਂ ਸ਼ਨੀ ਮਨੀ ਪੜ੍ਹਦੇ ਹੁੰਦੇ ਸੀ, ਉਸ ਦਾ ਰਿਜ਼ਲਟ ਦੇਖਣ ਗਿਆ ਸੀ। ਉੱਥੇ ਜਾ ਕੇ ਉਸ ਨੂੰ ਪਤਾ ਲੱਗਾ ਕਿ ਉਸ ਦਾ ਪੋਤਾ ਤਾਂ ਦੂਜੇ ਨੰਬਰ ਤੇ ਆਇਆ ਹੈ, ਜਦ ਕਿ ਉਹ ਹਰ ਸਾਲ ਪਹਿਲੇ ਨੰਬਰ ਤੇ ਆਉਂਦਾ ਹੁੰਦਾ ਸੀ। ਪਰ ਇਸ ਵਾਰੀ ਸ਼ਨੀ ਮਨੀ ਆਏ ਸੀ। ਜਦ ਉਸ ਨੂੰ ਪਤਾ ਲੱਗਾ ਕਿ ਤੂੰ ਉਹਨਾਂ ਨੂੰ ਖੁਦ ਪੜ੍ਹਾਉਂਦੀ ਏ ਤੇ ਉਸ ਸਕੂਲ ਦਾ ਹਰ ਟੀਚਰ ਸ਼ਨੀ ਮਨੀ ਦੀ ਤਾਰੀਫ਼ ਕਰ ਰਿਹਾ ਸੀ, ਤਾਂ ਸਰਪੰਚ ਘਰ ਆਇਆ ਸੀ ਤੇ ਕਹਿ ਰਹੇ ਸੀ ਕਿ ਉਸਨੇ ਵੀ ਆਪਣੇ ਪੋਤੇ ਦੀ ਟਿਊਸ਼ਨ ਰਖਵਾਉਣੀ ਆ ਤੇਰੇ ਕੋਲ। ਹਰਲੀਨ: ਪਰ ਵੀਰ ਜੀ, ਮੈਂ ਕਿਹੜਾ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਆ? ਮੈਂ ਤਾਂ ਸਿਰਫ ਸ਼ਨੀ ਮਨੀ ਨੂੰ ਹੀ ਪੜ੍ਹਾਉਂਦੀ ਆ ਤਾਂ ਕਿ ਉਹ ਵਧੀਆ ਪੜ੍ਹ ਲਿਖ ਕੇ ਕੁਝ ਬਣ ਜਾਣ। ਹਰਨਾਮ: ਮੈਂ ਜਾਣਦਾ ਹਾਂ ਧੀਏ, ਪਰ ਹੁਣ ਅਗਲਾ ਆਪ ਚੱਲ ਕੇ ਆਇਆ ਘਰ, ਤੇ ਘਰ ਆਏ ਦਾ ਮਾਣ ਤਾਂ ਰੱਖਣਾ ਹੀ ਪੈਂਦਾ ਆ। ਉੱਤੋਂ ਅਗਲਾ ਹੈ ਪਿੰਡ ਦਾ ਸਰਪੰਚ, ਇੱਦਾਂ ਆਪਾਂ ਜਵਾਬ ਦਿੰਦੇ ਚੰਗੇ ਲੱਗਦੇ ਹਾਂ? ਨਾਲੇ ਸਰਪੰਚ ਦੀ ਤਾਂ ਬੰਦੇ ਨੂੰ 100 ਜਗ੍ਹਾ ਲੋੜ ਪੈਂਦੀ ਆ। ਅਗਲਾ ਜਦ ਵੀ ਉਸ ਦੀ ਲੋੜ ਹੁੰਦੀ ਆ ਤੇ ਹਰ ਵਾਰੀ ਮੇਰੇ ਨਾਲ ਖੜ੍ਹਿਆ ਆ। ਬਾਕੀ ਕੋਈ ਨਾ ਧੀਏ, ਸੋਚ ਕੇ ਦੱਸ ਦੇਈਂ, ਜਿਵੇਂ ਤੇਰੀ ਮਰਜ਼ੀ। ਹਰਲੀਨ: ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਸਹੀ ਕਹਿੰਦੇ ਹੋ, ਬੰਦੇ ਨੂੰ ਬੰਦੇ ਦੀ ਲੋੜ ਤਾਂ ਪਈ ਰਹਿੰਦੀ ਆ। ਤੁਸੀਂ ਕਹਿ ਦੇਣਾ ਉਹਨਾਂ ਨੂੰ, ਆਪਣੇ ਪੋਤੇ ਨੂੰ ਭੇਜ ਦੇਣ ਕੱਲ੍ਹ ਤੋਂ, ਮੈਂ ਐਡਜਸਟ ਕਰ ਲਵਾਂਗੀ। ਹਰਨਾਮ: ਮੈਨੂੰ ਤੇਰੇ ਤੋਂ ਇਹੋ ਉਮੀਦ ਸੀ ਧੀਏ। ਚੰਗਾ ਭਾਈ, ਕਰੋ ਹੁਣ ਤੁਸੀਂ ਆਪਣਾ ਕੰਮ। ਦੇਖਦੇ ਹੀ ਦੇਖਦੇ ਦਿਨ ਮਹੀਨੇ ਬੀਤਣ ਲੱਗੇ। ਹਰਲੀਨ ਸਾਰਾ ਦਿਨ ਪਹਿਲਾਂ ਸਕੂਲ 'ਚ ਬਿਜ਼ੀ ਰਹਿੰਦੀ, ਫਿਰ ਘਰ ਆ ਕੇ ਬੱਚਿਆਂ ਨੂੰ ਟਿਊਸ਼ਨ, ਬਾਅਦ 'ਚ ਰਸੋਈ ਦੇ ਕੰਮ। ਉਸ ਦਾ ਇਹਨਾਂ 'ਚ ਹੀ ਦਿਨ ਲੰਘ ਜਾਂਦਾ ਸੀ। ਉਧਰ ਕਾਲਾ ਵੀ ਸਾਰਾ ਦਿਨ ਬੈਂਕ ਦੇ ਕੰਮਾਂ 'ਚ ਉਲਝਿਆ ਰਹਿੰਦਾ ਸੀ ਤੇ ਸ਼ਾਮ ਨੂੰ ਘਰ ਆ ਕੇ ਉਸ ਨੂੰ ਸਾਹ ਆਉਂਦਾ ਸੀ।
ਇੱਕ ਸ਼ਾਮ ਹਰਨਾਮ ਨੂੰ ਗੁਰਨਾਮ ਦਾ ਫੋਨ ਆਇਆ ਕਿ ਕਿਰਨ ਦੀ ਤਬੀਅਤ ਠੀਕ ਨਹੀਂ ਆ, ਤੁਸੀਂ ਹਰਲੀਨ ਨੂੰ ਇੱਥੇ ਭੇਜ ਦੇਵੋ ਕੁਝ ਦਿਨਾਂ ਲਈ ਤਾਂ ਕਿ ਉਹ ਉਸ ਦੀ ਦੇਖਭਾਲ ਕਰ ਸਕੇ। ਹਰਨਾਮ ਨੇ ਇਹ ਸਾਰੀ ਗੱਲ ਜਾ ਕੇ ਕਾਲੇ ਤੇ ਹਰਲੀਨ ਨੂੰ ਦੱਸੀ। ਹਰਲੀਨ ਅਗਲੀ ਸਵੇਰ ਹੀ ਸ਼ਨੀ ਮਨੀ ਨੂੰ ਸਕੂਲ ਛੱਡ ਕੇ ਕਿਰਨ ਭਾਬੀ ਕੋਲ ਚੱਲ ਪਈ, ਪਰ ਜਦ ਉਹ ਘਰ ਪਹੁੰਚੀ ਤਾਂ ਘਰ ਤਾਲਾ ਲੱਗਿਆ ਹੋਇਆ ਸੀ। ਉਸਨੇ ਗੁਰਨਾਮ ਭਾਜੀ ਨੂੰ ਫੋਨ ਕੀਤਾ ਤਾਂ ਪਤਾ ਲੱਗਿਆ ਉਹ ਹਸਪਤਾਲ ਨੇ। ਹਰਲੀਨ ਜਲਦੀ ਨਾਲ ਹਸਪਤਾਲ ਨੂੰ ਚੱਲ ਪਈ। ਜਦੋਂ ਉਹ ਹਸਪਤਾਲ ਪਹੁੰਚੀ ਤਾਂ ਗੁਰਨਾਮ ਆਪਰੇਸ਼ਨ ਥੀਏਟਰ ਦੇ ਬਾਹਰ ਚੱਕਰ ਕੱਟ ਰਿਹਾ ਸੀ। ਹਰਲੀਨ ਕੋਲ ਆਈ ਤੇ ਕਹਿਣ ਲੱਗੀ, ਹਰਲੀਨ: ਵੀਰ ਜੀ, ਭਾਬੀ ਕਿਵੇਂ ਆ ਹੁਣ? ਗੁਰਨਾਮ: ਉਹ ਅੰਦਰ ਆਪਰੇਸ਼ਨ ਥੀਏਟਰ 'ਚ, ਡਾਕਟਰ ਕਹਿ ਰਹੇ ਨੇ ਉਸ ਦਾ ਬੀਪੀ ਹਾਈ ਆ, ਇਸ ਲਈ ਉਹ ਹਾਲੇ ਆਪਰੇਸ਼ਨ ਨਹੀਂ ਕਰ ਸਕਦੇ। ਮੈਨੂੰ ਤਾਂ ਡਰ ਲੱਗ ਰਿਹਾ ਆ ਹਰਲੀਨ। ਹਰਲੀਨ: ਵੀਰ ਜੀ, ਕੁਝ ਨਹੀਂ ਹੁੰਦਾ, ਤੁਸੀਂ ਘਬਰਾਓ ਨਾ, ਸਭ ਠੀਕ ਹੋ ਜਾਣਾ ਆ। ਅਸੀਂ ਸਭ ਹਾਂ ਨਾ ਤੁਹਾਡੇ ਨਾਲ, ਵਾਹਿਗੁਰੂ ਸਭ ਠੀਕ ਕਰੇਗਾ। ਕੁਝ ਸਮੇਂ ਬਾਅਦ ਨਰਸ ਅੰਦਰੋਂ ਬਾਹਰ ਆਈ ਤਾਂ ਹਰਲੀਨ ਉਸ ਨੂੰ ਪੁੱਛਣ ਲੱਗੀ, ਨਰਸ, ਅੰਦਰ ਜੋ ਲੇਡੀ ਨੇ ਉਹਨਾਂ ਦੀ ਤਬੀਅਤ ਹੁਣ ਕਿੱਦਾਂ ਹੈ? ਨਰਸ: ਹਾਂਜੀ, ਹੁਣ ਠੀਕ ਆ, ਬਾਕੀ ਡਾਕਟਰ ਸਾਹਿਬ ਆਪਰੇਸ਼ਨ ਕਰ ਰਹੇ ਹਨ, ਘਬਰਾਓ ਨਾ, ਸਭ ਕੁਝ ਠੀਕ ਹੋ ਜਾਣਾ ਆ। ਇੰਨਾ ਕਹਿ ਕੇ ਉਹ ਚਲੀ ਗਈ। ਘੰਟੇ ਕੁ ਬਾਅਦ ਲੇਡੀ ਡਾਕਟਰ ਅੰਦਰੋਂ ਬਾਹਰ ਆਈ ਤੇ ਕਹਿਣ ਲੱਗੀ, ਗੁਰਨਾਮ ਜੀ, ਵਧਾਈਆਂ ਹੋਣ, ਮੁੰਡਾ ਹੋਇਆ ਏ। ਗੁਰਨਾਮ ਖੁਸ਼ ਹੁੰਦਾ ਹੋਇਆ ਆਪਣੀ ਸੀਟ ਤੋਂ ਉੱਠਿਆ ਤੇ ਕਹਿਣ ਲੱਗਾ, ਸੱਚੀ ਡਾਕਟਰ? ਤੇ ਕਿਰਨ ਕਿਵੇਂ ਆ? ਮੈਂ ਮਿਲ ਸਕਦਾ ਹਾਂ ਉਸ ਨੂੰ? ਡਾਕਟਰ: ਮਾਂ ਤੇ ਬੱਚਾ ਦੋਵੇਂ ਬਿਲਕੁਲ ਠੀਕ ਨੇ। ਅਸੀਂ ਕੁਝ ਦੇਰ ਤੱਕ ਉਹਨਾਂ ਨੂੰ ਵਾਰਡ 'ਚ ਸ਼ਿਫਟ ਕਰ ਦੇਣਾ ਆ, ਫਿਰ ਤੁਸੀਂ ਮਿਲ ਲੈਣਾ ਉਹਨਾਂ ਨੂੰ, ਠੀਕ ਆ? ਇੰਨਾ ਆਖ ਕੇ ਉਹ ਚਲੀ ਗਈ। ਹਰਲੀਨ: ਵਧਾਈਆਂ ਵੀਰ ਜੀ, ਬਹੁਤ ਬਹੁਤ, ਤੁਸੀਂ ਪਾਪਾ ਬਣ ਗਏ। ਗੁਰਨਾਮ: ਸਵਾ ਵਧਾਈਆਂ ਤੈਨੂੰ ਵੀ ਹਰਲੀਨ, ਤੂੰ ਵੀ ਚਾਚੀ ਬਣ ਗਈ। ਤੂੰ ਬੈਠ ਇੱਥੇ, ਮੈਂ ਹੁਣੇ ਵੀਰੇ ਹੁਣਾਂ ਨੂੰ ਫੋਨ ਕਰਕੇ ਦੱਸ ਦੇਵਾਂ, ਫਿਕਰ ਕਰਦੇ ਹੋਣਗੇ। ਕੁਝ ਟਾਈਮ ਬਾਅਦ ਕਿਰਨ ਨੂੰ ਵਾਰਡ 'ਚ ਸ਼ਿਫਟ ਕਰ ਦਿੱਤਾ ਗਿਆ। ਹਰਲੀਨ ਨੇ ਜਾ ਕੇ ਕਿਰਨ ਭਾਬੀ ਦਾ ਹਾਲ ਚਾਲ ਪੁੱਛਿਆ ਤੇ ਆਪਣੇ ਭਤੀਜੇ ਨੂੰ ਗੋਦੀ ਚੱਕਦੀ ਹੋਈ ਕਹਿਣ ਲੱਗੀ, ਹਾਂ, ਇਹ ਤਾਂ ਕਿੰਨਾ ਪਿਆਰਾ ਹੈ, ਜਮਾਂ ਆਪਣੀ ਮਾਂ ਤੇ ਗਿਆ ਹੈ ਤੇ ਨੱਕ ਤਾਂ ਇਸ ਦੇ ਬਿਲਕੁਲ ਵੀਰੇ ਵਰਗੀ ਆ, ਹੈ ਨਾ ਭਾਬੀ? ਗੁਰਨਾਮ ਅੰਦਰ ਆਉਂਦੇ ਹੋਏ, ਹਰਲੀਨ, ਇੱਕ ਮਿੰਟ, ਇੱਦਾਂ ਹੀ ਖੜ੍ਹੀਂ। ਉਸ ਦੀ ਪਿਕ ਕਲਿੱਕ ਕਰਦੇ ਹੋਏ, ਹਾਂ, ਹੁਣ ਬਣੀ ਨਾ ਗੱਲਬਾਤ, ਚਾਚੀ ਭਤੀਜੇ ਦੀ ਪਹਿਲੀ ਫੋਟੋ ਅਸੀਂ ਫਰੇਮ ਕਰਵਾ ਕੇ ਰੱਖਾਂਗੇ। ਹਰਲੀਨ ਨੇ ਫਿਰ ਬੱਚਾ ਗੁਰਨਾਮ ਨੂੰ ਫੜਾ ਦਿੱਤਾ ਤੇ ਗੁਰਨਾਮ ਕਿਰਨ ਕੋਲ ਬੈਠ ਕੇ ਉਸ ਦਾ ਹੱਥ ਫੜਦਿਆਂ ਕਹਿਣ ਲੱਗਾ, ਕਿਵੇਂ ਹੋ ਕਰਨ, ਠੀਕ ਹੋ ਨਾ, ਕੋਈ ਪ੍ਰੋਬਲਮ ਤਾਂ ਨਹੀਂ ਆ? ਕਿਰਨ: ਹਾਂਜੀ, ਠੀਕ ਆ ਜੀ, ਮੈਂ ਆਪਣਾ ਬੇਟਾ ਦੇਖਿਆ, ਕਿੰਨਾ ਪਿਆਰਾ ਏ। ਗੁਰਨਾਮ: ਹਾਂਜੀ, ਬਹੁਤ ਪਿਆਰਾ ਏ, ਬਹੁਤ ਬਹੁਤ ਸ਼ੁਕਰੀਆ ਮੈਨੂੰ ਜ਼ਿੰਦਗੀ ਦਾ ਇੰਨਾ ਬੇਸ਼ਕੀਮਤੀ ਤੋਹਫ਼ਾ ਦੇਣ ਲਈ।
ਹਰਲੀਨ, ਵੀਰੇ ਤੁਸੀਂ ਚਾਹ ਪਾਣੀ ਪੀਤਾ ਕਿ ਨਹੀਂ? ਮੈਂ ਲੈਣ ਜਾ ਰਹੀ ਹਾਂ। ਗੁਰਨਾਮ, ਲੈ ਆਈ ਹਰਲੀਨ, ਮੈਂ ਤਾਂ ਟੈਨਸ਼ਨ 'ਚ ਸਵੇਰ ਦਾ ਭੁੱਖਾ ਹੀ ਤੁਰਿਆ ਫਿਰਦਾ ਆਂ। ਹਰਲੀਨ ਚਾਹ ਲੈਣ ਚਲ ਗਈ ਤੇ ਗੁਰਨਾਮ ਤੇ ਕਿਰਨ ਗੱਲਾਂ ਕਰਨ ਲੱਗੇ। ਜਦ ਹਰਲੀਨ ਕੰਟੀਨ ਵੱਲ ਨੂੰ ਆ ਰਹੀ ਸੀ ਤਾਂ ਰਿਸੈਪਸ਼ਨ ਦੇ ਕੋਲ ਉਸ ਨੂੰ ਕੁਲਵੀਰ ਅੰਦਰ ਆਉਂਦਾ ਹੋਇਆ ਮਿਲ ਪਿਆ। ਕਾਲਾ, ਹਰਲੀਨ, ਭਾਬੀ ਕਿਵੇਂ ਆ ਤੇ ਛੋਟਾ ਜਿਹਾ ਕਾਕਾ ਉਹ ਕਿਵੇਂ ਆ? ਹਰਲੀਨ, ਤੁਸੀਂ ਇੰਨਾ ਸਾਹ ਕਿਉਂ ਚੜਾਇਆ ਹੋਇਆ ਆ? ਪਹਿਲਾਂ ਆਰਾਮ ਨਾਲ ਬੈਠੋ ਤੇ ਸਾਹ ਲਵੋ। ਉਸ ਨੂੰ ਆਪਣੇ ਨਾਲ ਕੰਟੀਨ 'ਚ ਲੈ ਗਈ ਤੇ ਦੋਨਾਂ ਲਈ ਚਾਹ ਤੇ ਨਾਲ ਖਾਣ ਨੂੰ ਵੀ ਕੁਝ ਮੰਗਵਾਇਆ। ਹਰਲੀਨ, ਸਭ ਠੀਕ ਆ ਜੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਆ, ਦੋਵੇਂ ਠੀਕ ਨੇ। ਭਾਬੀ ਨੂੰ ਵਾਰਡ 'ਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਗੁਰਨਾਮ ਵੀਰਾ ਉਹਨਾਂ ਦੇ ਕੋਲ ਹੈ। ਮੈਂ ਚਾਹ ਦੇ ਬਹਾਨੇ ਬਾਹਰ ਆ ਗਈ ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਅਨਮੋਲ ਪਲ ਇਕੱਠੇ ਬਿਤਾ ਸਕਣ। ਇੰਨੇ ਨੂੰ ਚਾਹ ਆ ਗਈ ਤੇ ਦੋਨੇ ਚਾਹ ਪੀਣ ਲੱਗੇ। ਫਿਰ ਉਹ ਗੁਰਨਾਮ ਲਈ ਚਾਹ ਤੇ ਖਾਣ ਲਈ ਲੈ ਕੇ ਵਾਰਡ ਵੱਲ ਚੱਲ ਪਏ। ਜਦੋਂ ਉਹ ਅੰਦਰ ਆਏ ਤਾਂ ਗੁਰਨਾਮ ਨੇ ਬੱਚੇ ਗੋਦੀ ਚੁੱਕਿਆ ਹੋਇਆ ਸੀ ਤੇ ਉਹ ਸੋ ਰਿਹਾ ਸੀ। ਕਾਲੇ ਨੂੰ ਦੇਖਦੇ ਕਹਿਣ ਲੱਗਾ, ਸਾਹਿਬ ਪੁੱਤ ਦੇਖ ਤੇਰਾ ਬੈਂਕ ਵਾਲਾ ਚਾਚੂ ਵੀ ਆ ਗਿਆ ਤੈਨੂੰ ਮਿਲਣ। ਕਾਲਾ, ਵੀਰੇ ਬਹੁਤ ਬਹੁਤ ਵਧਾਈਆਂ। ਗੁਰਨਾਮ, ਸਵਾ ਵਧਾਈਆਂ ਤੈਨੂੰ ਵੀ ਕੁਲਵੀਰ, ਲੈ ਦੇਖ ਲੈ ਤੇਰਾ ਭਤੀਜਾ, ਕਹਿ ਕੇ ਉਸਦੇ ਹੱਥ ਫੜਾ ਦਿੱਤਾ। ਕਾਲਾ, ਓਏ ਕਿੰਨਾ ਪਿਆਰਾ ਏ, ਇਹ ਤਾਂ ਜਮਾਂ ਹੀ ਗੋਲੂ ਮੋਲੂ ਜਿਹਾ ਏ ਤਾਂ। ਤੇ ਭਾਬੀ ਤੁਹਾਨੂੰ ਵੀ ਵਧਾਈਆਂ, ਕਹਿ ਕੇ ਉਹਨਾਂ ਦੇ ਨਾਲ ਸਾਹਿਬ ਨੂੰ ਪਾ ਦਿੱਤਾ। ਭਾਬੀ ਨਾਮ ਬਹੁਤ ਸੋਹਣਾ ਰੱਖਿਆ ਏ ਕਾਕੇ ਦਾ। ਭਾਬੀ, ਹਾਂਜੀ ਤੇਰੇ ਵੀਰੇ ਨੇ ਤਾਂ ਪਹਿਲਾਂ ਹੀ ਸੋਚਿਆ ਹੋਇਆ ਸੀ ਇਹ ਨਾਮ, ਸਾਹਿਬਦੀਪ ਸਿੰਘ। ਗੁਰਨਾਮ ਮੁੰਡੇ ਦੇ ਸਿਰਹਾਣੇ ਬੈਠਾ ਉਸ ਨੂੰ ਵੇਖੀ ਜਾ ਰਿਹਾ ਸੀ ਤਾਂ ਹਰਲੀਨ ਕਹਿਣ ਲੱਗੀ, ਭਾਜੀ ਹੁਣ ਚਾਹ ਪੀ ਲਓ, ਨਹੀਂ ਫੇਰ ਠੰਡੀ ਹੋ ਜਾਣੀ ਆ। ਕਾਕਾ ਇੱਥੇ ਹੀ ਆ, ਹੁਣ ਕਿਤੇ ਨਹੀਂ ਚੱਲਾ ਉਹ। ਇੰਨੀ ਗੱਲ ਸੁਣ ਕੇ ਸਾਰੇ ਹੱਸ ਪਏ। ਸ਼ਾਮ ਨੂੰ ਗੁਰਨਾਮ ਨੇ ਆਪਣੇ ਘਰ ਦੀਆਂ ਚਾਬੀਆਂ ਦੇ ਕੇ ਹਰਲੀਨ ਤੇ ਕਾਲੇ ਨੂੰ ਘਰ ਭੇਜ ਦਿੱਤਾ। ਹਰਲੀਨ ਨੇ ਘਰ ਆ ਕੇ ਖਾਣਾ ਬਣਾਇਆ ਤੇ ਕਾਲੇ ਦੇ ਹੱਥ ਹਸਪਤਾਲ ਗੁਰਨਾਮ ਲਈ ਭਿਜਵਾ ਦਿੱਤਾ। ਕਾਲਾ ਗੁਰਨਾਮ ਉਹਨਾਂ ਲਈ ਰੋਟੀ ਤੇ ਕੱਪੜੇ ਲੈ ਕੇ ਹਸਪਤਾਲ ਆ ਗਿਆ। ਗੁਰਨਾਮ ਨੇ ਰੋਟੀ ਖਾਧੀ ਤੇ ਥੋੜ੍ਹੀ ਬਹੁਤ ਕਿਰਨ ਨੂੰ ਵੀ ਖਵਾਈ। ਫਿਰ ਕਾਲਾ ਉਹਨਾਂ ਲਈ ਚਾਹ ਲੈ ਕੇ ਆਇਆ। ਚਾਹ ਪੀ ਕੇ ਗੁਰਨਾਮ ਕਹਿਣ ਲੱਗਾ, ਕੁਲਵੀਰ ਤੂੰ ਐਵੇਂ ਕਰ, ਹੁਣ ਘਰ ਨੂੰ ਚਲਾ ਜਾ। ਹਰਲੀਨ ਘਰ ਇਕੱਲੀ ਆ ਤੇ ਜਾ ਕੇ ਆਰਾਮ ਕਰ ਲਾ। ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਂ ਫੋਨ ਕਰ ਦੇਵਾਂਗਾ ਤੇ ਕੱਲ੍ਹ ਸਵੇਰੇ ਬੈਂਕ ਜਾਂਦਾ ਹੋਇਆ ਮੈਨੂੰ ਰੋਟੀ ਫੜਾ ਜਾਈਂ। ਕੱਲ੍ਹ ਦੁਪਹਿਰ ਤੱਕ ਸ਼ਾਇਦ ਛੁੱਟੀ ਵੀ ਮਿਲ ਜਾਏਗੀ। ਕਾਲਾ ਘਰ ਆ ਕੇ ਸੋ ਗਿਆ ਤੇ ਸਵੇਰੇ ਹਰਲੀਨ ਨੇ ਉਸ ਦੇ ਤਿਆਰ ਹੋਣ ਤੋਂ ਪਹਿਲਾਂ ਹੀ ਸਭ ਕੁਝ ਬਣਾ ਕੇ ਪੈਕ ਕਰ ਦਿੱਤਾ ਸੀ ਤੇ ਕਾਲੇ ਨੂੰ ਸਮਾਨ ਫੜਾਉਂਦਿਆਂ ਕਹਿਣ ਲੱਗੀ। ਹਰਲੀਨ, ਆਹ ਲਓ ਫੜੋ ਜੀ ਖਾਣਾ, ਜਾਂਦੇ ਹੋਏ ਭਾਜੀ ਨੂੰ ਦਿੰਦੇ ਜਾਣਾ ਤੇ ਧਿਆਨ ਨਾਲ ਜਾਣਾ। ਕਾਲਾ, ਅੱਛਾ ਜੀ, ਅੱਜ ਬੜਾ ਪਿਆਰ ਆ ਰਿਹਾ ਏ, ਜੇ ਕਹੋ ਤਾਂ ਮੈਂ ਘਰ ਹੀ ਰਹਿ ਜਾਣਾ ਆ। ਹਰਲੀਨ, ਕੋਈ ਲੋੜ ਨਹੀਂ ਜੀ, ਤੁਸੀਂ ਕੰਮ ਤੇ ਜਾਓ, ਮੈਂ ਆਪੇ ਸਾਂਭ ਲਵਾਂਗੀ ਪਿੱਛੋਂ ਸਾਰਾ ਕੁਝ। ਤੇ ਗੱਲ ਸੁਣੋ, ਸ਼ਾਮ ਨੂੰ ਕੰਮ ਤੋਂ ਸਿੱਧਾ ਘਰ ਆ ਜਾਣਾ ਤੇ ਮੇਰੇ ਲਈ ਕੱਪੜੇ ਲੈ ਕੇ ਆਉਣਾ ਘਰੋਂ, ਕੱਲ੍ਹ ਸਵੇਰ ਨੂੰ ਆਉਂਦੇ ਹੋਏ।
ਕਾਲੇ ਨੇ ਬਾਈਕ ਨੂੰ ਕਿੱਕ ਮਾਰੀ ਤੇ ਚੱਲ ਪਿਆ ਹਸਪਤਾਲ ਵੱਲ ਨੂੰ। ਜਾ ਕੇ ਗੁਰਨਾਮ ਨੂੰ ਚਾਹ ਤੇ ਖਾਣਾ ਫੜਾਇਆ ਤੇ ਆਪ ਆ ਕੇ ਭਾਬੀ ਕੋਲ ਬੈਠ ਗਿਆ। ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਸਾਹਿਬ ਨਾਲ ਖੇਡਣ ਲੱਗ ਪਿਆ। ਫੇਰ ਕੁਝ ਦੇਰ ਬਾਅਦ ਉਹ ਬੈਂਕ ਵੱਲ ਨੂੰ ਚੱਲ ਪਿਆ। 11 ਕੁ ਵਜੇ ਹਰਲੀਨ ਵੀ ਆ ਗਈ ਚਾਹ ਲੈ ਕੇ ਤੇ ਸਭ ਨੇ ਬੈਠ ਕੇ ਚਾਹ ਪੀਤੀ। ਦੁਪਹਿਰ ਨੂੰ ਜਦ ਡਾਕਟਰ ਆਈ ਤਾਂ ਕਿਰਨ ਦਾ ਚੈੱਕਅਪ ਕਰਨ ਤੋਂ ਬਾਅਦ ਕਹਿਣ ਲੱਗੀ, ਕੁਝ ਦੇਰ ਤੱਕ ਅਸੀਂ ਦੋਨਾਂ ਨੂੰ ਡਿਸਚਾਰਜ ਕਰ ਦੇਣਾ ਆ ਤੇ ਗੁਰਨਾਮ ਜੀ, ਤੁਸੀਂ ਜਾ ਕੇ ਰਿਸੈਪਸ਼ਨ ਤੇ ਸਾਰੀ ਕਾਗਜ਼ੀ ਕਾਰਵਾਈ ਪੂਰੀ ਕਰ ਲਓ ਤੇ ਪੇਮੈਂਟ ਕਰ ਦਿਓ। ਗੁਰਨਾਮ ਉੱਠ ਕੇ ਉਹਨਾਂ ਨਾਲ ਹੀ ਚਲਾ ਗਿਆ। ਸਭ ਕੁਝ ਹੋਣ ਤੋਂ ਬਾਅਦ ਫਿਰ ਕਿਰਨ ਤੇ ਬੱਚੇ ਨੂੰ ਨਰਸ ਬਾਹਰ ਲੈ ਕੇ ਗਈ ਤੇ ਗੁਰਨਾਮ ਨੇ ਕਿਰਨ ਨੂੰ ਹੱਥ ਫੜ ਕੇ ਗੱਡੀ 'ਚ ਬਿਠਾਇਆ ਤੇ ਹਰਲੀਨ ਨੂੰ ਕਹਿਣ ਲੱਗਾ, ਹਰਲੀਨ, ਇੱਕ ਕੰਮ ਕਰ, ਤੂੰ ਕਿਰਨ ਨੂੰ ਲੈ ਕੇ ਘਰ ਚਲੀ ਜਾ, ਮੈਨੂੰ ਕੁਲਬੀਰ ਦਾ ਫੋਨ ਆਇਆ ਸੀ, ਬੈਂਕ ਜਾਣਾ ਪੈਣਾ ਆ, ਕੋਈ ਦੂਸਰੀ ਬ੍ਰਾਂਚ ਦਾ ਬੈਂਕ ਅਧਿਕਾਰੀ ਆਇਆ ਮਿਲਣ ਲਈ, ਮੈਂ ਜਲਦੀ ਹੀ ਕੰਮ ਖਤਮ ਕਰਕੇ ਤੁਹਾਨੂੰ ਘਰ ਆ ਕੇ ਮਿਲਦਾ ਹਾਂ। ਗੁਰਨਾਮ, ਲੈ ਜਾਏਂਗੀ ਨਾ ਆਰਾਮ ਨਾਲ, ਕੋਈ ਪ੍ਰੋਬਲਮ ਤਾਂ ਨਹੀਂ? ਹਰਲੀਨ, ਨਹੀਂ ਵੀਰ ਜੀ, ਮੈਂ ਲੈ ਜਾਵਾਂਗੀ, ਤੁਸੀਂ ਫਿਕਰ ਨਾ ਕਰੋ। ਗੁਰਨਾਮ, ਗੁੱਡ, ਇੱਕ ਕੰਮ ਫਿਰ ਆਪਣੀ ਐਕਟਿਵਾ ਦੀ ਚਾਬੀ ਮੈਨੂੰ ਦੇ। ਉਹ ਚਾਬੀ ਲੈ ਕੇ ਕਿਰਨ ਨੂੰ ਮਿਲ ਕੇ ਫਿਰ ਬੈਂਕ ਲਈ ਨਿਕਲ ਪਿਆ। ਹਰਲੀਨ ਫਿਰ ਭਾਬੀ ਨੂੰ ਲੈ ਕੇ ਘਰ ਆ ਗਈ ਤੇ ਘਰ ਆ ਕੇ ਪਹਿਲਾਂ ਤਾਂ ਦਰਾਂ 'ਚ ਤੇਲ ਚੋਇਆ ਤੇ ਮਾਂ ਦੇ ਬੱਚੇ ਦੇ ਸਿਰ ਤੋਂ ਮਿੱਟੀ ਵਾਰ ਕੇ ਸੁੱਟੀ ਤੇ ਫਿਰ ਭਾਬੀ ਤੇ ਸਾਹਿਬ ਨੂੰ ਗੱਡੀ ਤੋਂ ਉਤਾਰ ਕੇ ਅੰਦਰ ਲੈ ਕੇ ਆਈ। 2 ਘੰਟੇ ਬਾਅਦ ਗੁਰਨਾਮ ਵੀ ਘਰ ਆ ਗਿਆ ਤੇ ਸਾਹਿਬ ਲਈ ਪੰਘੂੜਾ ਤੇ ਫਿਰ ਢੇਰ ਸਾਰੇ ਖਿਡੌਣੇ ਲੈ ਕੇ ਆਇਆ। ਫਿਰ ਸਾਹਿਬ ਨੂੰ ਚੱਕ ਕੇ ਉਸਨੇ ਪੰਘੂੜੇ 'ਚ ਪਾਇਆ ਤੇ ਉਸ ਨਾਲ ਖੇਡਣ ਲੱਗ ਪਿਆ। ਹਰਲੀਨ, ਭਾਬੀ ਕੁਝ ਖਾਓਗੇ? ਭੁੱਖ ਤਾਂ ਨਹੀਂ ਲੱਗੀ? ਕਿਰਨ, ਹਰਲੀਨ ਕੁਝ ਹਲਕਾ ਫੁਲਕਾ ਜਿਹਾ ਬਣਾ ਲਾ, ਭੁੱਖ ਤਾਂ ਲੱਗੀ ਆ। ਹਰਲੀਨ, ਭਾਜੀ ਤੁਸੀਂ ਦੱਸੋ ਕੁਝ ਖਾਓਗੇ? ਗੁਰਨਾਮ, ਜੋ ਮਰਜ਼ੀ ਬਣਾ ਲਾ ਹਰਲੀਨ, ਮੈਂ ਵੀ ਖਾਊਂਗਾ। ਹਰਲੀਨ ਨੇ ਕਿਚਨ 'ਚ ਜਾ ਕੇ ਖਿਚੜੀ ਬਣਾ ਕੇ ਲਿਆਈ ਤੇ ਟਰੇ 'ਚ ਰੱਖ ਕੇ ਲੈ ਆਈ। ਫਿਰ ਭਾਬੀ ਤੇ ਗੁਰਨਾਮ ਵੀਰੇ ਨੂੰ ਕਟੋਰੀ ਫੜਾ ਦਿੱਤੀ। ਏਦਾਂ ਹੀ ਕੰਮਾਂ ਕਾਰਾਂ 'ਚ ਉਹਨਾਂ ਨੂੰ ਸ਼ਾਮ ਹੋ ਗਈ। ਹਰਲੀਨ ਨੇ ਰਾਤ ਦਾ ਰੋਟੀ ਪਾਣੀ ਬਣਾਇਆ, ਸਭ ਨੇ ਖਾਧਾ ਤੇ ਸੋ ਗਏ। ਅਗਲੇ ਦਿਨ ਐਤਵਾਰ ਹੋਣ ਕਰਕੇ ਗੁਰਨਾਮ ਵੀ ਘਰ ਹੀ ਸੀ। ਕਾਲਾ ਸਵੇਰੇ ਹੀ ਸ਼ਨੀ ਮਨੀ ਨੂੰ ਵੀ ਪਿੰਡੋਂ ਆਉਂਦਾ ਹੋਇਆ ਆਪਣੇ ਨਾਲ ਲੈ ਆਇਆ। ਦੋਵੇਂ ਬਾਈਕ ਤੋਂ ਉਤਰ ਕੇ ਘਰ ਦੇ ਅੰਦਰ ਭੱਜੇ ਆਏ ਤੇ ਕਿਰਨ ਨੂੰ ਆ ਕੇ ਕਹਿਣ ਲੱਗੇ, ਚਾਚੀ ਜੀ ਸਤਿ ਸ਼੍ਰੀ ਅਕਾਲ। ਕਿਰਨ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ ਤੁਸੀਂ ਦੋਵੇਂ? ਸ਼ਨੀ, ਅਸੀਂ ਦੋਵੇਂ ਠੀਕ ਹਾਂ। ਚਾਚੀ ਕਾਕਾ ਕਿੱਥੇ ਆ? ਉਹ ਨਿੱਕਾ ਜਿਹਾ, ਅਸੀਂ ਉਸ ਨੂੰ ਦੇਖਣਾ ਆ। ਕਿਰਨ ਪੰਘੂੜੇ ਵੱਲ ਇਸ਼ਾਰਾ ਕਰਦੇ ਹੋਏ, ਉਹ ਵੇਖੋ ਤੁਹਾਡਾ ਛੋਟਾ ਵੀਰ, ਜਾ ਕੇ ਦੇਖੋ ਸੁੱਤਾ ਪਿਆ ਕਿ ਜਾਗ ਰਿਹਾ ਹੈ। ਦੋਵੇਂ ਭੱਜ ਕੇ ਜਾ ਕੇ ਉਸਦੇ ਪੰਘੂੜੇ ਦੁਆਲੇ ਹੋ ਗਏ ਤੇ ਉਸ ਨਾਲ ਖੇਡਣ ਲੱਗਿਆ।
ਕਾਲਾ ਘਰ ਦੇ ਅੰਦਰ ਆਇਆ ਤੇ ਹਰਲੀਨ ਨੂੰ ਉਸਦੇ ਕੱਪੜਿਆਂ ਦਾ ਲਿਫਾਫਾ ਫੜਾਉਂਦੇ ਹੋਏ ਕਹਿਣ ਲੱਗਾ, ਹਰਲੀਨ, ਹਰਨਾਮ ਭਾਜੀ ਤੇ ਭਾਬੀ ਵੀ ਆ ਰਹੇ ਆ ਅੱਜ ਦੁਪਹਿਰ ਤੱਕ ਘਰੇ ਸਾਹਿਬ ਨੂੰ ਦੇਖਣ ਲਈ, ਤੂੰ ਰੋਟੀ ਪਾਣੀ ਦੀ ਤਿਆਰੀ ਕਰ ਲਾ। ਹਰਲੀਨ: ਹਾਂਜੀ, ਮੈਨੂੰ ਪਤਾ ਆ, ਗੁਰਨਾਮ ਭਾਜੀ ਨੂੰ ਫੋਨ ਆ ਗਿਆ ਸੀ ਉਹਨਾਂ ਦਾ। ਤੁਸੀਂ ਆਓ ਮੇਰੇ ਨਾਲ ਰਸੋਈ 'ਚ, ਜਦ ਤੱਕ ਤਿਆਰੀ ਹੀ ਕਰਵਾ ਦਿਓ, ਉਦੋਂ ਤੱਕ ਗੁਰਨਾਮ ਭਾਜੀ ਵੀ ਬਾਜ਼ਾਰੋਂ ਸਮਾਨ ਲੈ ਕੇ ਆ ਜਾਣਗੇ। ਕਾਲਾ ਤੇ ਹਰਲੀਨ ਰਸੋਈ 'ਚ ਖਾਣਾ ਬਣਾਉਣ ਦੀ ਤਿਆਰੀ ਕਰਨ ਲੱਗੇ ਤੇ ਕੁਝ ਦੇਰ ਬਾਅਦ ਗੁਰਨਾਮ ਵੀ ਸਮਾਨ ਲੈ ਕੇ ਆ ਗਿਆ ਤੇ ਹਰਲੀਨ ਨੇ ਫਟਾਫਟ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। 11 ਵਜੇ ਤੱਕ ਹਰਨਾਮ ਤੇ ਚਰਨੋਂ ਵੀ ਆ ਗਏ ਸਨ। ਹਰਨਾਮ ਤੇ ਚਰਨੋਂ ਨੇ ਗੁਰਨਾਮ ਨੂੰ ਗਲ ਨਾਲ ਲਾ ਕੇ ਪਿਆਰ ਤੇ ਵਧਾਈਆਂ ਦਿੱਤੀਆਂ ਤੇ ਫਿਰ ਚਰਨੋਂ ਕਿਰਨ ਕੋਲ ਚਲੀ ਗਈ ਤੇ ਉਸ ਨੂੰ ਗਲ ਨਾਲ ਲਾ ਕੇ ਵਧਾਈਆਂ ਦਿੱਤੀਆਂ ਤੇ ਆਪਣੇ ਭਤੀਜੇ ਨੂੰ ਚੱਕ ਕੇ ਗਲ ਨਾਲ ਲਾ ਕੇ ਪਿਆਰ ਦਿੱਤਾ ਤੇ ਫਿਰ ਸਭ ਦਾ ਮੂੰਹ ਮਿੱਠਾ ਕਰਵਾਇਆ ਗਿਆ। ਸਾਰੇ ਫਿਰ ਹਾਲ 'ਚ ਬੈਠ ਗਏ ਤੇ ਗੱਲਾਂ ਬਾਤਾਂ ਮਾਰਨ ਲੱਗੇ। ਪਹਿਲਾਂ ਕਾਲੇ ਨੇ ਸਭ ਨੂੰ ਪਾਣੀ ਪਿਲਾਇਆ ਤੇ ਫਿਰ ਹਰਲੀਨ ਚਾਹ ਨਾਲ ਖਾਣ ਪੀਣ ਦਾ ਸਮਾਨ ਲੈ ਕੇ ਆ ਗਈ ਤੇ ਸਾਰੇ ਬੈਠ ਕੇ ਚਾਹ ਪਾਣੀ ਪੀਣ ਲੱਗੇ। ਫਿਰ ਚਾਹ ਪਾਣੀ ਪੀ ਕੇ ਹਰਲੀਨ ਚਾਹ ਵਾਲੇ ਸਾਰੇ ਬਰਤਨ ਇਕੱਠੇ ਕਰਕੇ ਕਿਚਨ 'ਚ ਲੈ ਗਈ ਤੇ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ। ਕਾਲੇ ਨੇ ਰੋਟੀ ਲਿਆ ਕੇ ਡਾਈਨਿੰਗ ਟੇਬਲ 'ਤੇ ਲਗਾ ਦਿੱਤੀ ਤੇ ਸਭ ਨੇ ਆ ਕੇ ਰੋਟੀ ਖਾਣ ਨੂੰ ਕਿਹਾ। ਸਾਰੇ ਆ ਕੇ ਬੈਠ ਗਏ ਤੇ ਰੋਟੀ ਖਾਣ ਲੱਗੇ। ਕਾਲਾ ਸਭ ਨੂੰ ਰੋਟੀ ਵਰਤਾ ਰਿਹਾ ਸੀ। ਜਦ ਕਾਲਾ ਫੁਲਕੇ ਲੈਣ ਕਿਚਨ 'ਚ ਆਇਆ ਤਾਂ ਹਰਲੀਨ ਨੂੰ ਕਿਚਨ ਫੁਲਕੇ ਬਣਾਉਂਦੇ ਨੂੰ ਪਸੀਨਾ ਆਇਆ ਦੇਖ ਕੇ ਉਸ ਦਾ ਦੁਪੱਟਾ ਫੜਿਆ ਤੇ ਉਸਦੇ ਚਿਹਰੇ ਤੋਂ ਪਸੀਨਾ ਪਿਆਰ ਨਾਲ ਸਾਫ਼ ਕਰਨ ਲੱਗਾ। ਹਰਲੀਨ ਉਸ ਵੱਲ ਦੇਖ ਕੇ ਮੁਸਕਰਾਈ ਤੇ ਕਹਿਣ ਲੱਗੀ, ਕੁਲਵੀਰ ਜੀ, ਸ਼ੁਕਰੀਆ। ਕਾਲਾ: ਉਹ ਕਿਸ ਲਈ ਜੀ? ਰੋਟੀਆਂ ਪਲੇਟ 'ਚ ਰੱਖਦੇ ਹੋਏ ਕਹਿਣ ਲੱਗਾ। ਹਰਲੀਨ: ਕੁਝ ਨਹੀਂ, ਬਸ ਐਵੇਂ ਹੀ, ਤੁਸੀਂ ਜਾਓ ਪਹਿਲਾਂ ਰੋਟੀ ਦੇ ਕੇ ਆਓ। ਕਾਲਾ ਰੋਟੀ ਲੈ ਕੇ ਆਇਆ ਸਭ ਲਈ ਤੇ ਸਭ ਦੇ ਪਲੇਟ 'ਚ ਰੱਖਣ ਲੱਗਾ। ਰੋਟੀ ਪਾਣੀ ਖਾ ਕੇ ਸਭ ਵਿਹਲੇ ਹੋ ਗਏ ਤੇ ਸ਼ਾਮ ਨੂੰ ਜਾਣ ਲੱਗੇ। ਹਰਨਾਮ ਤੇ ਚਰਨੋਂ ਨੇ ਕਿਰਨ ਤੇ ਸਾਹਿਬ ਨੂੰ ਸ਼ਗਨ ਵਜੋਂ ਕੁਝ ਪੈਸੇ ਦੇ ਕੇ ਪਿਆਰ ਦਿੱਤਾ। ਜਦ ਸਨੀ ਮਨੀ ਨੂੰ ਪੁੱਛਿਆ ਕਿ ਉਹਨਾਂ ਨਾਲ ਨਹੀਂ ਜਾਣਾ ਤਾਂ ਉਹ ਕਹਿਣ ਲੱਗੇ, ਅਸੀਂ ਕਾਕੇ ਨਾਲ ਖੇਡਣਾ ਆ ਹਾਲੇ, ਅਸੀਂ ਚਾਚੇ ਨਾਲ ਆ ਜਾਵਾਂਗੇ ਫਿਰ। ਉਹ ਸਭ ਨੂੰ ਮਿਲ ਕੇ ਵਿਦਾ ਲੈ ਕੇ ਚੱਲ ਪਏ ਆਪਣੇ ਪਿੰਡ ਵੱਲ ਨੂੰ। ਫਿਰ ਸ਼ਾਮ ਨੂੰ ਘਰ ਦੇ ਸਾਰੇ ਕੰਮ ਹਰਲੀਨ ਨਾਲ ਕਰਵਾ ਕੇ ਕਾਲਾ ਵੀ ਪਿੰਡ ਨੂੰ ਜਾਣ ਲਈ ਤਿਆਰ ਹੋ ਗਿਆ। ਗੁਰਨਾਮ ਨੇ ਕਾਲੇ ਨੂੰ ਲੱਡੂਆਂ ਦੇ ਡੱਬੇ ਫੜਾ ਦਿੱਤੇ ਸਾਰਿਆਂ ਨੂੰ ਵੰਡਣ ਲਈ ਤੇ ਉਹ ਸ਼ਨੀ ਮਨੀ ਨੂੰ ਲੈ ਕੇ ਨਾਲ ਪਿੰਡ ਵੱਲ ਨੂੰ ਚੱਲ ਪਿਆ। 2-4 ਦਿਨ ਹਰਲੀਨ ਕਿਰਨ ਭਾਬੀ ਕੋਲ ਰਹੀ, ਫਿਰ ਸਕੂਲ ਤੋਂ ਫੋਨ ਆਉਣ ਕਰਕੇ ਉਸ ਨੂੰ ਵੀ ਵਾਪਸ ਜਾਣਾ ਪਿਆ ਤੇ ਉਹ ਆਪਣੀ ਰੋਜ਼ਾਨਾ ਜ਼ਿੰਦਗੀ 'ਚ ਮਸਰੂਫ ਹੋ ਗਈ।
ਸਮਾਂ ਆਪਣੀ ਚਾਲ ਚੱਲਦਾ ਗਿਆ। ਸ਼ਨੀ ਮਨੀ ਵੀ ਵਧੀਆ ਨੰਬਰਾਂ ਨਾਲ ਪਾਸ ਹੋ ਕੇ ਅਗਲੀ ਕਲਾਸ ਚਲੇ ਗਏ। ਹਰਲੀਨ ਦੀ ਅਣਥੱਕ ਮਿਹਨਤ ਤੇ ਪਿਆਰ ਸਦਕਾ ਹੁਣ ਚਰਨੋਂ ਦੇ ਵੀ ਸੁਭਾਅ 'ਚ ਪਹਿਲਾਂ ਨਾਲੋਂ ਕਾਫੀ ਫਰਕ ਆ ਗਿਆ ਸੀ। ਹੁਣ ਉਹ ਪਹਿਲਾਂ ਵਾਂਗ ਗੱਲ-ਗੱਲ ਤੇ ਗੁੱਸਾ ਨਹੀਂ ਕਰਦੀ ਸੀ। ਹਰਲੀਨ ਨੂੰ ਵੀ ਆਪਣੀ ਭੈਣ ਵਾਂਗ ਸਮਝਦੀ ਸੀ। ਹੁਣ ਹਰਲੀਨ ਤੇ ਕਾਲੇ ਦੇ ਘਰ ਵੀ ਖੁਸ਼ੀਆਂ ਆਉਣ ਵਾਲੀਆਂ ਸਨ। ਜਦ ਸਭ ਨੂੰ ਇਸ ਦੇ ਬਾਰੇ ਪਤਾ ਲੱਗਿਆ ਤਾਂ ਸਾਰੇ ਘਰ ਦੇ ਬਹੁਤ ਖੁਸ਼ ਹੋਏ। ਕਾਲਾ ਤਾਂ ਹਰਲੀਨ ਦੀ ਹੁਣ ਹਰ ਇੱਕ ਨਿੱਕੀ ਤੋਂ ਨਿੱਕੀ ਚੀਜ਼ ਦਾ ਖਿਆਲ ਆਪ ਰੱਖਦਾ ਸੀ। ਹਰਲੀਨ ਨੇ ਵੀ ਸਕੂਲ ਤੋਂ ਮੈਟਰਨਿਟੀ ਲੀਵ ਲੈ ਲਈ ਸੀ। ਘਰ ਚਰਨੋਂ ਸਾਰਾ ਦਿਨ ਉਸਦਾ ਖਿਆਲ ਰੱਖਦੀ ਤੇ ਹਰ ਵੇਲੇ ਉਸਦੇ ਸਿਰਹਾਣੇ ਬੈਠੀ ਰਹਿੰਦੀ ਸੀ। ਅੱਜ ਗੁਰਨਾਮ ਤੇ ਕਿਰਨ ਦਾ ਬੇਟਾ ਸਾਹਿਬਦੀਪ ਵੀ 2 ਸਾਲ ਦਾ ਹੋ ਗਿਆ ਸੀ ਤੇ ਉਹ ਉਸਦਾ ਜਨਮਦਿਨ ਮਨਾਉਣ ਲਈ ਪਿੰਡ ਆਏ ਹੋਏ ਸਨ। ਸਭ ਨੇ ਮਿਲ ਕੇ ਉਸਦਾ ਜਨਮਦਿਨ ਮਨਾਇਆ, ਕੇਕ ਕੱਟਿਆ ਗਿਆ ਤੇ ਸਭ ਖੂਬ ਇੰਜੋਏ ਕਰ ਰਹੇ ਸਨ। ਤਾਂ ਅਚਾਨਕ ਹਰਲੀਨ ਨੂੰ ਦਰਦ ਹੋਣੀ ਸ਼ੁਰੂ ਹੋ ਗਈ। ਇਸ ਤੇ ਸਭ ਇੱਕਦਮ ਘਬਰਾ ਗਏ। ਗੁਰਨਾਮ ਹੁਣਾਂ ਨੇ ਜਲਦੀ ਨਾਲ ਹਰਲੀਨ ਨੂੰ ਗੱਡੀ 'ਚ ਬਿਠਾਇਆ ਤੇ ਸ਼ਹਿਰ ਹਸਪਤਾਲ ਵੱਲ ਨੂੰ ਲੈ ਕੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।